GURUHARSAHAI ਦੇ ਵਿੱਚ ਚੋਰਾਂ ਦੇ ਹੌਸਲੇ ਦਿਨੋਂ ਦਿਨ ਬੁਲੰਦ ਹੁੰਦੇ ਜਾ ਰਹੇ ਨੇ। ਇਹ ਸ਼ਬਦ ਕਿਉਂ ਵਰਤ ਰਹੇ ਹੈਗੇ ਆ? ਆਏ ਦਿਨ ਕੋਈ ਨਾ ਕੋਈ ਚੋਰੀ ਦੀ ਘਟਨਾ ਵਾਪਰ ਰਹੀ ਹੈਗੀ ਆ। ਜਿਹੜੀ ਖਬਰ ਅਸੀਂ ਤੁਹਾਨੂੰ ਹੁਣ ਦਿਖਾਉਣ ਲੱਗੇ ਆ, GURUHARSAHAI ਦੇ ਵਿੱਚ ਬੰਟੀ ਭਠੇਜਾ ਹੋਰਾਂ ਦੀ ਐਕਟੀਵਾ ਚੋਰੀ ਕਰ ਲਈ ਗਈ ਹੈ। ਘਰ ਦੇ ਬਾਹਰ ਖੜੀ ਐਕਟੀਵਾ ਨੂੰ ਚੋਰੀ ਕਰਕੇ ਲੈ ਜਾਂਦੇ ਆ। ਇੱਕ ਤਸਵੀਰ ਅਸੀਂ ਨਾਲ ਤੁਹਾਨੂੰ ਦਿਖਾ ਰਹੇ ਹੈਗੇ ਆ, ਚੋਰ ਦੀ ਸਾਫ਼ ਤਸਵੀਰ ਵੀ ਦਿਖਾਈ ਦੇ ਰਹੀ ਹੈ ਤੇ ਪਛਾਣ ਵੀ ਲਿਓ ਕਿਹੜੇ ਪਿੰਡ ਦਾ ਹੈ ਜਾਂ ਕਿੱਥੋਂ ਦਾ ਹੈ। ਤੇ ਜਾਣਕਾਰੀ ਜਿਹੜੀ ਹੈ ਉਹ ਤੁਸੀਂ GURUHARSAHAI LIVE ਤੱਕ ਵੀ ਪਹੁੰਚਾ ਸਕਦੇ ਹੋ ਤੇ ਇਹਨਾਂ ਤੱਕ ਵੀ ਪਹੁੰਚਾ ਸਕਦੇ ਹੋ। ਚੋਰ ਦੀਆਂ ਤਸਵੀਰਾਂ ਅਸੀਂ ਨਾਲ ਚਲਾ ਰਹੇ ਹੈਗੇ ਆ, ਗੱਲਬਾਤ ਕਰ ਰਹੇ ਹਾਂ। ਬੰਟੀ ਜੀ, ਕਿਵੇਂ ਘਟਨਾ ਵਾਪਰੀ ਹੈਗੀ ਆ ਸਾਰੀ?
ਪਹਿਲਾਂ ਤਾਂ ਥਿੰਦ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਸਾਡੇ ਸ਼ਹਿਰ ਦੀ ਹਰ ਖਬਰ ਤੁਸੀਂ ਆਪਦੇ ਚੈਨਲ ਤੇ ਚਲਾਉਂਦੇ ਹੋ ਤੇ ਇਹਦਾ ਅਸਰ ਵੀ ਬਹੁਤ ਹੁੰਦਾ ਹੈ। ਦੂਜੀ ਗੱਲ, ਜਿਹੜੀ ਐਕਟਿਵਾ ਹੈ ਸ਼ਾਮ ਨੂੰ ਅਸੀਂ ਘਰ ਦੇ ਬਾਹਰ ਲੋਕ ਕਰਕੇ ਲਾਈ ਤੇ 5:25 ਤੇ ਕੈਮਰੇ ਦੇ ਟਾਈਮ ਨੋਟ ਕੀਤਾ ਹੈ। ਇੱਕ ਲੜਕਾ ਆਂਦਾ, ਉਹ ਲੜਕੇ ਦੋ ਸੀਗੇ, ਇੱਕ ਮੋੜ ਤੇ ਖੜ੍ਹ ਗਿਆ ਕਿਉਂਕਿ ਕੈਮਰਿਆਂ ਦੇ ਵਿੱਚ ਹੀ ਸਾਰੀ ਫੁਟੇਜ ਆ ਰਹੀ ਹੈ। ਇੱਕ ਲੜਕਾ ਅੱਗੇ ਆਇਆ ਹੈ ਔਰ ਉਹਨੇ ਜ਼ਿਆਦਾ ਤੋਂ ਜ਼ਿਆਦਾ 5-4 ਸਕਿੰਟ ਲਾਏ ਹੋਣਗੇ ਉਹਦੀ ਲੋਕ ਤੋੜਨ ਵਾਸਤੇ, ਔਰ ਤੋੜ ਕੇ ਤੇ ਬੇਖੌਫ ਹੋ ਕੇ ਸਾਰੀ ਗਲੀ ਦੇ ਵਿੱਚ ਹਰ ਘਰ ਦੇ ਵਿੱਚ ਕੈਮਰਾ ਲੱਗਿਆ ਹੈ, ਬਿਲਕੁਲ ਕਲੀਅਰ ਉਹਨਾਂ ਦੀ ਫੋਟੋ ਆ ਰਹੀ ਹੈ। ਕੋਈ ਉਹਨਾਂ ਨੇ ਮੂੰਹ ਨਹੀਂ ਬੰਨਿਆ, ਕੋਈ ਸਿਰ ਨਹੀਂ ਢੱਕਿਆ, ਸ਼ਰੇਆਮ ਉਹ ਦੁਪਹਿਰ ਤੇ ਸ਼ਾਮ ਦੇ ਟਾਈਮ ਗਲੀ ਦੇ ਵਿੱਚ ਇੰਨਾ ਆਵਾਜਾਈ ਹੈ, ਗਲੀ ਅੱਗੋਂ ਬੰਦ ਹੈ, ਬੇਖੌਫ ਹੋ ਕੇ ਉਹ ਐਕਟਿਵਾ ਲੈ ਕੇ ਚਲੇ ਗਏ ਨੇ।
ਅੱਛਾ, ਕੀ ਦੇਖਦੇ ਹੋ, ਜਿਵੇਂ ਤੁਹਾਡੇ ਵਾਲੇ ਤਾਂ CCTV footage ਆ ਗਏ, ਬਹੁਤ ਸਾਰੇ ਘਟਨਾਵਾਂ ਰੋਜ਼ ਵਾਪਰ ਰਹੀਆਂ ਹੈਗੀਆਂ ਨੇ। ਕੀ ਪੁਲਿਸ ਦਾ ਲਾਅ ਆਰਡਰ ਕੰਟਰੋਲ ਦੇ ਹੱਥ 'ਚ ਨਹੀਂ ਹੈਗਾ? ਕੀ ਕੱਲ੍ਹ ਵਪਾਰ ਮੰਡਲ ਵਾਲੇ ਇਕੱਠੇ ਹੁੰਦੇ ਇਹਨਾਂ ਚੋਰੀਆਂ ਨੂੰ ਲੈ ਕੇ? ਕੱਲ੍ਹ ਹੀ ਮਿਲੇ ਆ ਤੇ ਕੱਲ੍ਹ ਹੀ ਇਹ ਨਵਾਂ ਚੰਨ ਚੜ੍ਹ ਗਿਆ। ਹਰ ਰੋਜ਼ ਜਿਹੜੀ ਇਹ ਘਟਨਾ ਵਾਪਰ ਰਹੀ ਹੈਗੀ ਆ, ਲੋਕ ਜਾਣ ਤਾਂ ਹੁਣ ਜਾਣ ਕਿੱਥੇ?
ਦੇਖੋ ਜੀ, ਪੁਲਿਸ ਪ੍ਰਸ਼ਾਸਨ ਇਸ ਬਾਰੇ ਕੁਛ ਵੀ ਨਹੀਂ ਕਰ ਰਿਹਾ। ਰੋਜ਼ ਆਪਾਂ ਸੁਣਦੇ ਹਾਂ 1, 2, 3 ਡੇਲੀ ਚੋਰੀਆਂ ਜਾਂ ਕੋਈ ਸਨੈਚਿੰਗ ਜਾਂ ਕੋਈ ਵਹੀਕਲ ਚੋਰੀ ਦੀਆਂ ਘਟਨਾਵਾਂ ਹੋ ਰਹੀਆਂ ਨੇ, ਔਰ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਤੱਕ ਕਿਸੇ ਨੂੰ ਕੁਝ ਵੀ ਨਹੀਂ। ਹਰ ਬੰਦਾ ਤਕਰੀਬਨ ਦੇਖੋ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਕੈਮਰੇ ਲੱਗੇ ਨੇ CCTV, ਔਰ ਪੁਲਿਸ ਨੇ ਵੀ ਹਰ ਮੋੜ 'ਤੇ CCTV ਕੈਮਰੇ ਲਗਾਏ ਨੇ, ਤੇ ਫਿਰ ਵੀ ਉਹਨਾਂ ਦੇ ਮਤਲਬ ਇਹ ਨਾ ਫੜੇ ਜਾਣਾ ਬੰਦਿਆਂ ਦਾ ਤੇ ਬਹੁਤ ਵੱਡੀ ਨਾਕਾਮੀ ਹੈ ਪ੍ਰਸ਼ਾਸਨ ਦੀ।
ਹਾਂ, ਕੀ ਮੰਗ ਹੈਗੀ ਆ ਤੁਹਾਡੀ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨੇ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਤੇ ਆਉਣ ਵਾਲੇ ਸਮੇਂ 'ਚ ਇਹ ਘਟਨਾਵਾਂ ਨਾ ਹੋਣ ਤੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ।
ਹਾਂ, ਬਿਲਕੁਲ ਇਨਸਾਫ ਦੀ ਗੱਲ ਹੋ ਰਹੀ ਹੈ ਤੇ ਇਨਸਾਫ ਨਾਂ ਦੀ ਵੀ ਚੀਜ਼ ਕਿਤੇ ਦਿਖਾਈ ਨਹੀਂ ਦਿੰਦੀ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਪੁਲਿਸ ਨੂੰ ਦਰਖਾਸਤਾਂ ਦੇ ਕੇ ਆ ਜਾਂਦੇ ਆ, ਕਾਰਵਾਈ ਨਹੀਂ ਹੁੰਦੀ। ਜਦ ਕਾਰਵਾਈ ਨਹੀਂ ਹੁੰਦੀ ਤਾਂ ਗੱਲ ਫਿਰ GURUHARSAHAI LIVE ਤੇ ਜ਼ਰੂਰ ਹੁੰਦੀ ਹੈ। ਇਸੇ ਗੱਲ GURUHARSAHAI LIVE ਦੀਆਂ ਕੁਝ ਜਿਹੜੀਆਂ ਗੱਲਾਂ ਨੇ ਉਹ ਚੁੱਭਦੀਆਂ ਜ਼ਰੂਰ ਨੇ, ਪਰ ਗੱਲਾਂ ਸੱਚੀਆਂ ਨੇ। ਜੇ ਸੱਚੀਆਂ ਨੇ ਤੇ ਰਾਏ ਜਿਹੜੀ ਹੈ ਕਮੈਂਟ 'ਚ ਤੁਸੀਂ ਵੀ ਦੱਸ ਦਿਓ ਕਿ ਜਿਹੜੇ ਹਾਲਾਤ ਹੁਣ GURUHARSAHAI ਦੇ ਬਣ ਰਹੇ ਆ, ਦਿਨੋਂ ਦਿਨ ਲੋਕਾਂ ਦੇ ਘਰਾਂ ਦੇ ਬਾਹਰ ਖੜੇ ਮੋਟਰਸਾਈਕਲ ਚੋਰੀ, ਸਕੂਟੀਆਂ ਚੋਰੀ, ਬਾਜ਼ਾਰ 'ਚ ਜਾਂਦੀਆਂ ਜਨਾਨੀਆਂ ਦੇ ਗਲਾਂ ਦੇ ਵਿੱਚੋਂ ਚੈਨਾਂ ਖੋਹ ਲਈਆਂ ਜਾਂਦੀਆਂ ਨੇ, ਲੋਕਾਂ ਦੇ ਮੋਬਾਈਲ ਖੋਹ ਲਏ ਜਾਂਦੇ ਨੇ, ਕਿਤੇ ਕਾਪਾ ਗਰੋਹ ਫਿਰਦਾ ਹੈ, ਕਿਤੇ ਕੋਈ ਫਿਰਦਾ ਹੈ। ਪਰ ਲੋਕ ਸਹਿਮੇ ਹੋਏ ਨੇ, ਲੋਕ ਡਰੇ ਹੋਏ ਨੇ ਤੇ ਲੋਕ ਹੁਣ ਇਨਸਾਫ ਮੰਗਦੇ ਨੇ। ਲੋਕ ਇਹ ਕਹਿੰਦੇ ਵੀ ਜੇਕਰ ਇਹ ਹਾਲਾਤ ਰਹੇ ਤਾਂ ਸਾਨੂੰ ਟਾਈਮ ਦੇ ਨਾਲ ਆਪਣੀਆਂ ਦੁਕਾਨਾਂ ਬੰਦ ਕਰਨੀਆਂ ਪੈਣਗੀਆਂ। ਜੇ ਇਹੀ ਹਾਲਾਤ ਰਹੇ ਤਾਂ 70 ਤੋਂ 80 ਹਜ਼ਾਰ ਜਾਂ ਲੱਖ ਰੁਪਏ ਤੱਕ ਦੀ ਇੱਕ ਸਕੂਟੀ ਆਉਂਦੀ ਹੈ, ਉਹ ਚੋਰੀ ਹੋ ਜਾਂਦੀ ਹੈ ਤੇ ਬੰਦੇ 1 ਲੱਖ ਰੁਪਏ ਦਾ ਨੁਕਸਾਨ ਹੁੰਦਾ ਤੇ ਦੁਬਾਰਾ ਸਕੂਟੀ ਫਿਰ ਲੈਂਦਾ। ਇੱਕ ਬੰਦਾ ਤਾਂ ਕੈਮਰੇ ਤੇ ਆ ਕੇ ਇਹ ਵੀ ਬੋਲ ਕੇ ਗਿਆ ਵੀ ਤਿੰਨ ਮੋਟਰਸਾਈਕਲ ਚੋਰੀ ਹੋ ਗਏ ਤੇ ਫੜੀਜਾ ਇੱਕ ਵੀ ਨਹੀਂ। ਇਹ ਵੀ ਵੱਡਾ ਸਵਾਲ, ਪੁਲਿਸ ਤੇ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ। ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਜਾਂ ਚੋਰਾਂ ਤੱਕ ਪੁਲਿਸ ਦੇ ਹੱਥ ਕਿਉਂ ਨਹੀਂ ਪਹੁੰਚਦੇ? ਜਿਹੜੀ ਤਸਵੀਰ ਅਸੀਂ ਤੁਹਾਨੂੰ ਹੁਣ ਦਿਖਾ ਰਹੇ ਹੈਗੇ ਹਾਂ ਕੈਮਰੇ ਤੇ, ਕਲੀਅਰ ਤਸਵੀਰਾਂ ਦਿਖ ਰਹੀਆਂ ਨੇ, ਕਲੀਅਰ CCTV footage ਦਿਖਾਈ ਦੇ ਰਹੀ ਹੈ ਕੈਮਰੇ ਦੇ ਵਿੱਚ। ਬੰਦਾ ਸਿਆਣ ਲਿਓ, ਸਿਆਣ ਕੇ ਨੰਬਰ ਅਸੀਂ ਇਹਨਾਂ ਦਾ ਦੇ ਦਿੰਦੇ ਹੈਗੇ ਆ, ਸੰਪਰਕ ਕਰ ਲਿਓ, ਤੁਹਾਨੂੰ ਵਾਜਬ ਇਨਾਮ ਵੀ ਦੇਵਾਂਗੇ ਜੇਕਰ ਚੋਰ ਫੜਾਉਂਦੇ ਹੋ। ਤੇ ਹੁਣ ਲੋਕ ਤਾਂ ਇਹ ਕਹਿੰਦੇ ਸਹਾਰਾ ਇੱਕ ਜੇ ਬਣ ਰਿਹਾ ਤਾਂ GURUHARSAHAI LIVE channel ਪਹੁੰਚ ਰਿਹਾ ਲੋਕਾਂ ਦੇ ਕੋਲ, ਲੋਕਾਂ ਦੀ ਮੰਗ ਉਠਾਉਣ ਦੇ ਲਈ। ਇਸੇ ਕਰਕੇ ਅਸੀਂ ਇਸ ਚੋਰ ਦੀ ਫੁਟੇਜ CCTV footage ਨਾਲ ਚਲਾ ਰਹੇ ਹੈਗੇ ਹਾਂ ਤਾਂ ਜੋ ਚੋਰ ਦੇ ਗਲਾਵੇਂ ਤੱਕ ਹੱਥ ਪਹੁੰਚ ਜਾਣ ਤੇ ਇਹਨਾਂ ਲੋਕਾਂ ਨੂੰ ਇਨਸਾਫ ਮਿਲ ਸਕਦਾ। ਇਹ ਇੱਕ ਘਰ ਦੀ ਦਾਸਤਾਨ ਨਹੀਂ, ਆਏ ਦਿਨ ਰੋਜ਼ ਹੀ ਇਹ ਘਟਨਾਵਾਂ ਵਾਪਰ ਰਹੀਆਂ ਨੇ। ਜੇਕਰ ਤੁਹਾਡੇ ਨਾਲ ਵੀ ਜੇ ਹੋਇਆ, ਤੁਹਾਡਾ ਕੋਈ ਮੋਟਰਸਾਈਕਲ ਚੋਰੀ ਹੋਇਆ ਜਾਂ ਤੁਹਾਡੇ ਕੋਈ ਸਕੂਟੀ ਚੋਰੀ ਹੋਈ ਆ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਦਿਖਾਵਾਂਗੇ ਪੁਲਿਸ ਦੀ ਨਲਾਇਕੀ ਤੇ ਅਸੀਂ ਦਿਖਾਵਾਂਗੇ ਲੋਕਾਂ ਦੀ ਮੰਗ ਤੇ ਲੋਕਾਂ ਨੂੰ ਦਿਵਾਵਾਂਗੇ ਇਨਸਾਫ। ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, GURUHARSAHAI।